ਸਾਥੀਓ, ਅੱਜ ਅਸੀਂ ਆਹ ਡਰੇਨ ਹੈ ਜਿਹੜੀ, ਡਰੇਨ ਦੇ ਉੱਤੇ ਖੜੇ ਆ। ਇਹ ਹਲਕੇ ਸਨੌਰ ਦੀਆਂ ਡਰੇਨ ਹੈ, ਹਲਕੇ ਸਨੌਰ ਦੇ ਵਿੱਚ ਦੀ ਲੰਘਦੀ ਹੈ। ਇਹ ਕਿਹੜਾ ਨਾਂ ਇਹਦਾ ਪੈਂਦਾ?
ਮੀਰਾਪੁਰ ਚੋਆ।
ਮੀਰਾਪੁਰ ਚੋਏ ਚਲੀ ਗਈ ਹੈ। ਇਹ ਪਿੱਛੋਂ ਕਿੱਥੋਂ ਕਰਕੇ ਆਉਂਦੀ ਹੈ ਤੋਂ?
ਇਹ ਘਨੌਰ ਤੋਂ ਆਉਂਦੀ।
ਇਹ ਘਨੌਰ ਤੋਂ ਬਹੁਤ ਲੰਬੀ ਆਉਂਦੀ ਹੈ, ਅਗਾ ਮੀਰਾਪੁਰ ਚੋਆ ਲੱਗ ਜਾਂਦਾ ਔਰ ਬੜਾ ਮਸ਼ਹੂਰ ਚੋਇਆ ਹੈ ਮੀਰਾਪੁਰ ਚੋਆ ਜਿਹੜਾ, ਤੇ ਬਹੁਤ ਪਿੰਡਾਂ ਨੂੰ ਇਹ ਮਾਰ ਕਰਦਾ ਅੱਗੇ ਜਾ ਕੇ, ਹਨਾ। ਤੇ ਆ ਮੈਂ ਕਹਾਂਗਾ ਕੈਮਰਾਮੈਨ ਨੂੰ ਵੀ ਆਹ ਦਿਖਾਇਆ ਮਾੜਾ ਜਿਹਾ ਵੀ ਕਿਵੇਂ ਭਰੀ ਖੜੀ ਹੈ। ਸਰਕਾਰ ਕਹੀ ਜਾਂਦੀ ਵੀ ਅਸੀਂ ਸਫਾਈਆਂ ਕਰਤੀਆਂ, ਸਾਰੇ ਪ੍ਰਬੰਧ ਮੁਕੰਮਲ ਨੇ। ਤੇ ਕੱਲ ਅਸੀਂ ਸਾਰਾ ਦਿਨ ਅ, ਬਿਜਲੀ ਬੋਰਡ ਦੇ ਅਧਿਕਾਰੀ ਜਿਹੜੇ ਨੇ, ਅਫਸਰ ਸਾਹਿਬਾਨ, ਉਹਨਾਂ ਨੂੰ ਮਿਲੇ ਆ। ਹੁਣ ਸਾਡਾ ਪ੍ਰੋਗਰਾਮ ਜਿਹੜਾ ਉਹ ਕਈ ਦਿਨ ਇਹ ਚੱਲੂਗਾ ਵੀ ਨਦੀਆਂ ਨਾਲੀਆਂ ਦੇ ਹਾਲਤ ਕੀ ਹੈ, ਜਦੋਂ ਕਿ ਪਹਿਲਾਂ ਸਰਕਾਰ ਨੂੰ ਚਾਹੀਦਾ ਇਹਨਾਂ ਦੀ ਸਫਾਈ ਹੋ ਜਾਵੇ। ਹੁਣ ਬਾਰਿਸ਼ ਸ਼ੁਰੂ ਹੋ ਗਈ, ਅਜੇ ਤੱਕ ਸਫਾਈ ਨਹੀਂ ਹੋਈ ਕਿਸੇ ਵੀ ਨਦੀ ਦੀ ਜਾਂ ਨਾਲੇ ਦੀ, ਸਫਾਈ ਕੋਈ ਹੋ ਨਹੀਂ ਰਹੀ। ਤੇ ਜਿੱਦਣ ਮੀਂਹ ਪੈ ਗਿਆ, ਪਿੱਛੋਂ ਵੱਜਾ ਪਾਣੀ ਦਾ ਧੱਕਾ, ਇਹ ਜਿਹੜਾ ਅ, ਕਵਾੜ ਹੈ ਸਾਰਾ, ਇਹ ਸਾਰੇ ਦਾ ਸਾਰਾ ਜਦੋਂ ਕੋਈ ਡਾਬ ਲੱਗੀ ਇਹਨਾਂ ਪੁਲਾਂ ਦੇ ਥੱਲੇ ਫਸ ਜਾਂਦਾ ਤੇ ਪਾਣੀ ਜਿਹੜਾ ਉਹ ਓਵਰਫਲੋ ਹੋ ਕੇ ਬਾਹਰ ਨਿਕਲ ਜਾਂਦਾ ਖੇਤਾਂ 'ਚ ਨੂੰ ਤੇ ਉਹ ਨੁਕਸਾਨ ਕਰਦਾ ਹੈ। ਇਸ ਕਰਕੇ ਅਸੀਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਵਿਸ਼ੇਸ਼ ਧਿਆਨ ਦੇਵੇ। ਸਰਕਾਰਾਂ ਸੁੱਤੀਆਂ, ਕੇਵਲ ਤੇ ਕੇਵਲ ਇੱਕ ਅ, ਟਿੱਪਰ ਹੀ ਚੱਲਦੇ ਨਜ਼ਰ ਆਉਂਦੇ ਨੇ ਰੋਡ ਦੇ ਉੱਤੇ, ਟਿੱਪਰ ਜਿਹੜੇ ਨੇ ਖੂਨੀ ਟਿੱਪਰ, ਹੋਰ ਕੁਝ ਨਹੀਂ ਹੋ ਰਿਹਾ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਵਿਸ਼ੇਸ਼ ਧਿਆਨ ਦੇਵੋ। ਜਦੋਂ ਫਲੱਡ ਆਉਂਦਾ, ਫਸਲਾਂ ਮਰ ਜਾਂਦੀਆਂ ਨੇ, ਉਦੋਂ ਫਿਰ ਸਰਕਾਰ ਤੇ ਵੀ ਦਬਾਅ ਬਣਦਾ ਹੈ, ਕਿਸਾਨ ਯੂਨੀਅਨ ਵੱਲੋਂ ਵੀ, ਕਿਸਾਨਾਂ ਵੱਲੋਂ ਵੀ, ਮਜ਼ਦੂਰਾਂ ਵੱਲੋਂ ਵੀ, ਵੀ ਇਹ ਇਹਦਾ ਮੁਆਵਜ਼ਾ ਦਿੱਤਾ ਜਾਵੇ। ਤੇ ਮੁਆਵਜ਼ੇ ਦੀ ਲੋੜ ਹੀ ਨਾ ਪਵੇ, ਸਰਕਾਰਾਂ ਪਹਿਲਾਂ ਧਿਆਨ ਦੇਣ। ਸਰਕਾਰਾਂ ਧਿਆਨ ਦੇਣ ਤੇ ਸਫਾਈ ਕਰਨ ਤੇ ਮੇਰੇ ਖਿਆਲ ਦੇ ਮੁਤਾਬਕ ਇਹੋ ਜਿਹੀ ਸਮੱਸਿਆ ਖੜੀ ਹੁੰਦੀ ਨਹੀਂ। ਪਰ ਬਿਲਕੁਲ ਵੀ ਧਿਆਨ ਨਹੀਂ ਹੈਗਾ ਸਰਕਾਰ ਦਾ। ਸਰਕਾਰ ਨੂੰ ਇੱਧਰ ਧਿਆਨ ਦੇਣਾ ਚਾਹੀਦਾ। ਹੁਣ ਪੂਰਾ ਹਫਤਾ ਜਿਹੜੇ ਜਿਹੜੇ ਵੀ ਨਦੀਆਂ ਤੇ ਨਾਲੇ ਨੇ, ਇਹਨਾਂ ਦੀਆਂ ਅਸੀਂ ਇਸੇ ਤਰ੍ਹਾਂ ਹੀ ਵੀਡੀਓ ਬਣਾ ਕੇ ਟੋਟਲ ਸਰਕਾਰ ਤੱਕ ਪਹੁੰਚਦੀਆਂ ਕਰਾਂਗੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।